ਮਾਨਸਾ ਜ਼ਿਲ੍ਹੇ ਦੇ ਕਸਬਾ ਬੁਢਲਾਡਾ ਦੇ ਵਿੱਚ ਸ਼ਰੇਆਮ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਬੁਢਲਾਡਾ ਦੇ ਬੱਸ ਸਟੈਂਡ ਦੇ ਵਿੱਚ ਕਰੀਬ ਅੱਧਾ ਦਰਜਨ ਤੋਂ ਵੱਧ ਨੌਜਵਾਨਾਂ ਦੇ ਵੱਲੋਂ 27 ਸਾਲਾਂ ਨੌਜਵਾਨ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਤੇ ਅੱਜ ਇਸ ਨੌਜਵਾਨ ਦਾ ਜਨਮ ਦਿਨ ਸੀ ਤੇ ਅੱਜ ਹੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿਸ ਦੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਿਤਾ ਅਤੇ ਉਸਦੇ ਭਰਾ ਨੇ ਦੱਸਿਆ ਕਿ ਕਿਵੇਂ ਇਹ ਸਾਰੀ ਵਾਰਦਾਤ ਹੋਈ ਹੈ।
ਉਹ ਚਾਚੇ ਨਾਲ ਦਵਾਈ ਲੈਣ ਆਇਆ ਹੋਇਆ ਸੀਗਾ ਜੀ, ਤੇ ਜੀ ਪਿੱਛੋਂ ਉਹ ਚਾਚਾ ਕਹਿੰਦਾ ਆ ਪਿੰਡ ਚੱਲੀਏ, ਉਹ ਕਹਿੰਦਾ ਮੈਂ ਚੱਲ ਮੁੜ ਕੇ ਆਉਣਾ ਜੀ। ਪਿੱਛੋਂ ਮੈਨੂੰ ਤਾਂ ਫੋਨ 'ਤੇ ਪਤਾ ਲੱਗਿਆ ਜੀ ਵੀ ਆਹ ਗੱਲਬਾਤ ਹੋ ਗਈ ਜੀ।
ਤੁਹਾਨੂੰ ਪਤਾ ਸੀ ਕੋਈ ਮੁੰਡੇ ਨਾਲ ਪਹਿਲਾਂ ਕੋਈ ਕਿਸੇ ਗੱਲ ਦੀ ਕੋਈ ਬਹਿਸਬਾਜ਼ੀ ਕੋਈ?
ਨਾ ਜੀ, ਕੋਈ ਨਾ, ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਕੰਮ 'ਤੇ ਵਗ ਜਾਂਦੇ ਜੀ।
ਜੱਸੀ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਇਹ ਟੈਟੂਆਂ ਦਾ ਕੰਮ ਕਰਦਾ ਸੀ ਜੀ, ਔਨਲਾਈਨ ਕੰਮ ਕਰਦਾ ਸੀ ਜੀ।
ਅੱਜ ਵੀ ਕਿਸੇ ਦਾ ਕੋਈ ਟੈਟੂ ਤਾਂ ਨਹੀਂ ਛਾਪਣਾ ਸੀ ਜਾਂ ਕਿਸੇ ਦਾ ਕੋਈ ਜਿਵੇਂ ਹੁਣ?
ਕੱਲ੍ਹ ਕਹੀ ਜਾਂਦਾ ਸੀ ਜੀ ਵੀ ਛਾਪਣਾ ਜੀ, ਅੱਜ ਉਹਦਾ ਜਨਮ ਦਿਨ ਸੀਗਾ ਜੀ।
ਸਮਾਨ ਲੈਣ ਆਇਆ ਸੀ ਜੀ।
ਸਮਾਨ ਸਮੂਨ ਲੈਣ ਆਏ ਸੀ ਜੀ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ?
ਮੈਨੂੰ ਫੋਨ 'ਤੇ ਪਤਾ ਲੱਗਿਆ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਨਸਾਫ ਚਾਹੀਦਾ ਇਹਨੂੰ ਜੀ।
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ ਜੀ, ਇਨਸਾਫ ਦਿਓ ਸਾਨੂੰ।
ਬਣਦੀ ਕਾਰਵਾਈ ਹੋਣੀ ਚਾਹੀਦੀ।
ਮਤਲਬ।
ਮੁਲਜ਼ਮਾਂ ਨੂੰ ਫੜਿਆ ਜਾਵੇ ਜੀ, ਸਖਤ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ। ਅਸੀਂ ਆਏ ਸੀ ਬੱਸ ਸਟੈਂਡ, ਅੱਜ ਉਹਦਾ ਬਰਥਡੇ ਸੀ, ਅਸੀਂ ਸਮਾਨ ਲੈਣ ਆਏ ਸੀ ਅਤੇ ਇਹਨਾਂ ਦੀ ਕੋਈ ਜਿੱਦੀ ਬਹਿਸ ਸੀ ਪਹਿਲਾਂ ਦੀ, ਉਹ ਨਿਬੜ ਚੁੱਕਿਆ ਸੀਗਾ ਅਤੇ ਆਏ ਜੀ ਅਣਪਛਾਤੇ ਬੰਦੇ ਸੀ, ਕੁਛ ਕੁ ਨੂੰ ਜਾਣਦਾ ਮੈਂ, ਕੁਛ ਕੁ ਨੂੰ ਨਹੀਂ ਜਾਣਦਾ, ਅਤੇ 7-8 ਜਾਣੇ ਸੀ ਉਹ, ਵਰਨਾ ਗੱਡੀ ਸੀ ਉਹਨਾਂ ਕੋਲ, ਗੱਡੀ 'ਚੋਂ ਨਿਕਲੇ ਅਤੇ ਆਉਣ ਸਾਰ ਹੀ ਉਹਨੂੰ ਡੇਗ ਲਿਆ, ਟੰਬਿਆਂ ਨਾਲ ਕੁੱਟਿਆ ਜੀ, ਘਾਪੇ ਸੀ, ਹਟੇ ਨਹੀਂ ਜੀ। ਬਹੁਤ ਲੋਕਾਂ ਨੇ ਚੀਕਾਂ ਚੂਕਾਂ ਮਾਰੀਆਂ, ਛੁਡਾਇਆ ਅਤੇ ਕਿਸੇ ਦੇ ਕਹੇ ਤੋਂ ਨਹੀਂ ਹਟੇ ਅਤੇ ਹਟੇ ਨਹੀਂ, ਕੁੱਟ ਕੇ ਭੱਜ ਗਏ ਜੀ।
ਤੁਸੀਂ ਉੱਥੇ ਕਿੰਨੇ ਜਾਣੇ ਸੀ ਮੌਕੇ ਤੇ?
ਅਸੀਂ ਮੌਕੇ 'ਤੇ ਅਸੀਂ ਤਾਂ 2-3 ਜਾਣੇ ਸੀ, ਕੁੱਲੀ ਦੋ ਜਣੇ ਸੀ।
ਕੋਈ ਗੱਲ ਕੋਈ ਗੱਲ ਪੁਰਾਣੀ, ਕੋਈ ਨਵੀਂ, ਕੋਈ ਪਤਾ?
ਕੋਈ ਗੱਲਬਾਤ ਨਹੀਂ, ਮੈਨੂੰ ਕੁਛ ਨਹੀਂ ਪਤਾ ਇਸ ਬਾਰੇ ਪਹਿਲਾਂ ਦੀ ਕੋਈ ਗੱਲ ਸੀ ਜਾਂ ਨਹੀਂ, ਪਰ ਆ ਕੇ ਜੀ ਅਸੀਂ ਹਸਪਤਾਲ ਲਿਆਂਦਾ ਅਤੇ ਹਸਪਤਾਲ ਲਿਆਂਦਾ ਜੀ, ਆਉਣ ਸਾਰ ਡੈੱਡ ਹੋਇਆ ਜੀ।
ਫਿਲਹਾਲ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ, ਪਰ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।